ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਾਰਕੁਨ ਜੋ ਜੰਡਿਆਲਾ ਗੁਰੂ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਮੈਦਾਨ ਦੇ ਉੱਪਰ ਪ੍ਰੋਟੈਸਟ ਕਰ ਰਹੇ ਸੀ, ਅੱਜ ਫਿਰ ਸਵੇਰੇ ਤੜਕੇ ਤਕਰੀਬਨ 4 ਵਜੇ ਰੇਲਵੇ ਟਰੈਕ ਤੇ ਆ ਬੈਠੇ ਹਨ, ਜਿਸ ਕਾਰਨ ਪੰਜਾਬ ਦੇ ਵਿੱਚ ਜੋ ਟ੍ਰੇਨਾਂ ਚੱਲਣ ਦੀ ਸੰਭਾਵਨਾ ਬਣੀ ਸੀ, ਅੰਮ੍ਰਿਤਸਰ ਦੇ ਵੱਲ ਜਿਹੜੀ ਟ੍ਰੇਨ ਆ ਉਹ ਨਹੀਂ ਆ ਸਕੇਗੀ, ਉਸ ਨੂੰ ਬਿਆਸ ਜਾਂ ਜਲੰਧਰ ਪ੍ਰਸ਼ਾਸਨ ਵੱਲੋਂ ਰੋਕਿਆ ਜਾਏਗਾ। ਤਾਂ ਕਿਸਾਨ ਜਥੇਬੰਦੀਆਂ ਨੇ ਜਿੱਥੇ ਮੁੱਖ ਮੰਤਰੀ captain amrinder singh ਨਾਲ ਮੀਟਿੰਗ ਤੋਂ ਬਾਅਦ ਸੂਬੇ ਦੇ ਵਿੱਚ 15 ਦਿਨਾਂ ਲਈ ਰੇਲਵੇ ਜਿਹੜੀ ਟ੍ਰੇਨਾਂ ਚੱਲਣ ਦੀ ਇਜਾਜ਼ਤ ਦੇ ਦਿੱਤੀ ਸੀ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਜਿਹੜਾ ਫੈਸਲਾ ਜਿਹੜਾ ਇਹ ਲਿਆ ਕਿ ਸਿਰਫ ਮਾਲ ਗੱਡੀਆਂ ਲਈ ਟਰੈਕ ਵਿਹਲੇ ਨੇ। ਤਾਂ ਅੱਜ ਅੰਮ੍ਰਿਤਸਰ ਨੂੰ ਜਿਹੜੀ ਗੋਲਡਨ ਟੈਂਪਲ ਐਕਸਪ੍ਰੈਸ ਹੋਣੀ ਸੀ, ਉਸ ਦਾ ਸਵੇਰ 5 ਵਜੇ ਦਾ ਸਮਾਂ ਸੀ, ਤਾਂ ਤਕਰੀਬਨ 4:15 ਦੇ ਕਰੀਬ, 4 ਸਵਾ ਚਾਰ ਜਿਹੜੇ ਕਾਰਕੁਨ ਸੀ ਇਹ ਟਰੈਕ ਤੇ ਬੈਠ ਗਏ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੇ ਸੂਬੇ ਦੇ ਜਥੇਬੰਦਕ ਸਕੱਤਰ ਨੇ ਸੁਖਵਿੰਦਰ ਸਿੰਘ ਸਭਰਾ ਸਾਡੇ ਨਾਲ ਨੇ। ਸਭਰਾ ਸਾਹਿਬ, ਅੱਜ ਅਚਾਨਕ ਫਿਰ ਕਿਉਂ ਟਰੈਕ ਤੇ ਬੈਠੇ? ਤੁਹਾਡਾ ਪ੍ਰੋਟੈਸਟ ਚੱਲ ਰਿਹਾ ਸੀ।
ਵੇਖੋ ਜੀ, ਕੇਂਦਰ ਸਰਕਾਰ ਨੇ ਮਤਲਬ ਪਿਛਲੇ 6 ਮਹੀਨਿਆਂ ਤੋਂ ਜਿਹੜਾ ਖੇਤੀ ਆਰਡੀਨੈਂਸਾਂ ਬਾਰੇ ਰੇੜਕਾ ਪਾਇਆ ਵਾ, ਖੇਤੀ ਮੰਡੀ ਤੋੜ ਕੇ ਤਬਾਹੀ ਦਾ ਜਿਹੜਾ ਮੰਜ਼ਰ ਰਚਿਆ ਵਾ, ਉਹਦੇ ਤੇ ਲਗਾਤਾਰ ਰੋਸ ਪ੍ਰਦਰਸ਼ਨ ਜਿਹੜੇ ਉਹ ਪੰਜਾਬ ਪੱਧਰ ਤੇ ਦੇਸ਼ ਪੱਧਰ ਤੇ ਜਾਰੀ ਨੇ। ਦੁਹਾਈ ਦਿੱਤੀ ਜਾ ਰਹੀ ਪੰਜਾਬ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਵੀ ਜਿਹੜੀਆਂ ਮਾਲ ਗੱਡੀਆਂ ਨਹੀਂ ਆ ਰਹੀਆਂ। ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਵਾ ਰੇਲਵੇ ਟਰੈਕ ਵਿਹਲੇ ਕੀਤੇ, ਮਾਲ ਗੱਡੀਆਂ ਨਹੀਂ ਆਈਆਂ। ਕੇਂਦਰ ਦੇ ਜਿਹੜੇ ਰੇਲ ਮੰਤਰੀ ਆ ਪਿਊਸ਼ ਗੋਇਲ ਜੀ, ਉਹ ਕਹਿ ਰਿਹਾ ਵੀ ਕਿਸਾਨਾਂ ਦਾ ਅੰਦੋਲਨ ਖਤਮ ਹੋ ਗਿਆ ਵਾ, ਰੇਲਾਂ ਚੱਲਣਗੀਆਂ। ਸਾਡਾ ਇਹ ਸੀਗਾ ਵੀ ਕੇਵਲ ਮਾਲ ਗੱਡੀਆਂ ਚਲਾਓ, ਜਿੰਨਾ ਚਿਰ ਤੱਕ ਉਹਨਾਂ ਕਾਨੂੰਨਾਂ ਬਾਰੇ ਕੁਝ ਨਹੀਂ ਹੁੰਦਾ ਓਨੀ ਦੇਰ ਤੱਕ ਪੈਸੰਜਰ ਗੱਡੀਆਂ ਜਿਹੜੀਆਂ ਨਹੀਂ ਚੱਲਣਗੀਆਂ। ਅੱਜ ਕੇਂਦਰ ਸਰਕਾਰ ਨੇ ਮਜਬੂਰ ਕੀਤਾ ਸਾਨੂੰ ਤੇ ਸਾਨੂੰ ਮਹੀਨੇ ਬਾਅਦ ਦੁਬਾਰਾ ਫਿਰ ਰੇਲਵੇ ਟਰੈਕ ਦੇ ਉੱਤੇ ਆਉਣਾ ਪਿਆ।
ਸਭਰਾ ਸਾਹਿਬ, ਬਾਕੀ ਜਥੇਬੰਦੀਆਂ ਨੇ ਜਿਹੜੀ ਸਹਿਮਤੀ ਦਿੱਤੀ ਸੀ, ਇਹਦਾ ਮਤਲਬ ਤੁਸੀਂ ਉਹਨਾਂ ਨਾਲ ਸਹਿਮਤ ਨਹੀਂ ਹੋ? ਉਹਨਾਂ ਨੇ ਕਿਸ ਬਿਹਾਫ ਦੇ ਉੱਤੇ ਸਹਿਮਤੀ ਦਿੱਤੀ ਫਿਰ?
ਵੇਖੋ ਜੀ, ਉਹ ਉਹਨਾਂ ਦੀ ਜਥੇਬੰਦੀਆਂ ਦੀ ਆਪਣੀ ਆ, ਸਾਡਾ ਆਪਣਾ ਵਾ। ਸਾਡਾ 24 ਸਤੰਬਰ ਤੋਂ ਅੰਦੋਲਨ ਸ਼ੁਰੂ ਸੀਗਾ, ਉਹਦੇ ਤੇ ਅਸੀਂ ਉਦੋਂ ਤੋਂ ਹੀ ਕਹਿੰਦੇ ਆ ਰਹੇ ਹਾਂ ਵੀ ਇਹਨਾਂ ਮਸਲਿਆਂ ਦਾ ਹੱਲ ਕਰਨ ਲਈ, ਖੇਤੀ ਕਾਨੂੰਨਾਂ ਨੂੰ ਪੁੱਠਾ ਕੋੜਾ ਦੇਣ ਲਈ ਪ੍ਰਧਾਨ ਮੰਤਰੀ ਜੀ ਖੁਦ ਪਹਿਲ ਕਦਮੀ ਕਰਨ, ਪੂਰੇ ਦੇਸ਼ ਦੀਆਂ ਜਥੇਬੰਦੀਆਂ ਨੂੰ ਸੱਦ ਕੇ ਤੇ ਆਪ ਮੀਟਿੰਗ ਲੈਣ ਤਾਂ ਜੋ ਇਹਦਾ ਹੱਲ ਨਿਕਲ ਸਕੇ। ਪਰ ਇੱਥੇ ਹੱਠ ਧਰਮੀ ਵਰਤਦਿਆਂ ਮਾਂ ਨੂੰ ਮਰੋੜਾ ਦੇ ਕੇ ਜਿਹੜਾ ਵਾ ਉਹ ਟਰੈਕ ਖਾਲੀ ਕਰਾਉਣ ਦੀਆਂ ਗੱਲਾਂ ਵਾ, ਅੰਦੋਲਨ ਖਤਮ ਕਰਨ ਦੀਆਂ ਗੱਲਾਂ ਵਾ, ਨਾ ਕਿ ਇਹਨਾਂ ਮਸਲਿਆਂ ਦਾ ਹੱਲ ਕਰਨ ਲਈ, ਜਿਨ੍ਹਾਂ ਦਾ ਕਾਰਨ ਇਸ ਟਾਈਮ ਤੇ ਪੂਰਾ ਦੇਸ਼ ਜਿਹੜਾ ਵਾ ਉਹ ਅੰਤਰਰਾਸ਼ਟਰੀ ਪੱਧਰ ਤੇ ਮੈਂ ਕਹੂੰ ਰੌਲਾ ਰੱਪਾ ਜਿਹੜਾ ਪੈ ਰਿਹਾ ਵਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਮੌਤ ਦੇ ਵਾਰੰਟਾਂ ਦੇ ਉੱਤੇ ਸਾਈਨ ਵਾ, ਜਿਹੜੇ ਤਿੰਨ ਕਾਨੂੰਨ ਕੇਂਦਰ ਨੇ ਬਣਾ ਕੇ ਥੋਪਤੇ ਆ ਤੇ ਦੋ ਹੋਰ ਤਿਆਰ ਨੇ, ਇੱਕ ਪਰਾਲੀ ਵਾਲਾ ਵੀ ਪਰਾਲੀ ਸਾੜਨ ਤੇ 1 ਕਰੋੜ ਰੁਪਇਆ ਜੁਰਮਾਨਾ, ਤੇ ਇੱਕ ਬਿਜਲੀ ਬੋਰਡ ਵਾਲਾ ਜਿਹਨੇ ਸਾਰੇ ਜਿਹੜੇ ਆ ਲੋਕ ਉਹ ਤਬਾਹ ਕਰ ਦੇਣੇ ਆ। ਐਸ ਕਰਕੇ ਸਾਨੂੰ ਦੁਬਾਰਾ ਇਹ ਫੈਸਲਾ ਲੈਣਾ ਪਿਆ। ਇਹ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਹੁਣ ਜੇ ਕੇਂਦਰ ਸਰਕਾਰ ਨੇ ਹੱਠ ਤੋਂ ਵਰਤਦਿਆਂ ਬਲ ਪ੍ਰਯੋਗ ਕਰਕੇ ਇਹ ਟਰੈਕ ਵਿਹਲਾ ਕਰਾਉਣਾ ਕਰਾਵੇ, ਨਹੀਂ ਤੇ ਮਤਲਬ ਜਿਹੜਾ ਵਾ ਉਹ ਜਥੇਬੰਦੀਆਂ ਸਾਰੀਆਂ ਜਿਹੜੀਆਂ ਵਾ ਉਹਨਾਂ ਨੂੰ ਸੱਦ ਕੇ ਗੱਲਬਾਤ ਰਾਹੀਂ ਇਹਦਾ ਹੱਲ ਕੱਢਿਆ ਜਾਵੇ। ਇੱਕ ਹੋਰ ਹੈਰਾਨਗੀ ਹੁੰਦੀ ਆ ਵੀ ਦੁਹਾਈ ਦਿੱਤੀ ਜਾ ਰਹੀ ਆ ਦਿੱਲੀ ਦੇ ਵਿੱਚ, ਦੁਹਾਈ ਦਿੱਤੀ ਜਾ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਕਰੋਨਾ ਬਹੁਤ ਫੈਲ ਗਿਆ ਵਾ, ਤੁਹਾਂ 26-27 ਨੂੰ ਕਿਸਾਨੋ ਦਿੱਲੀ ਜਾਣਾ ਨਾ ਜਾਓ, ਉੱਥੇ ਕਰੋਨਾ ਦੀ ਬੜੀ ਵੱਡੀ ਮਹਾਂਮਾਰੀ ਆ।
ਪਤਾ ਨਹੀਂ ਕੀ ਇਹਨਾਂ ਦੇ ਮਤਲਬ ਹਾਸੋਹੀਣੀ ਸਥਿਤੀ ਇਹਨਾਂ ਪੈਦਾ ਕਰਤੀ ਆ ਵੀ ਜੇ ਐਡੀ ਵੱਡੀ ਮਹਾਂਮਾਰੀ ਆ ਤੇ ਫੇਰ ਪੈਸੰਜਰ ਗੱਡੀਆਂ ਚਲਾਉਣ ਦੀ ਕੀ ਕਾਹਲੀ ਪਈ ਆ, ਕਿਉਂਕਿ ਸਾਰੀਆਂ ਗੱਡੀਆਂ ਨੇ ਦਿੱਲੀਓਂ ਆਉਣਾ ਤੇ ਦਿੱਲੀ ਜਾਣਾ ਵਾ। ਜੇ ਪੈਸੰਜਰਾਂ ਨੇ ਉਧਰੋਂ ਆਉਣਾ ਤੇ ਕੀ ਉਹ ਕਰੋਨਾ ਲੈ ਕੇ ਆਉਣ? ਜੇ ਪੈਸੰਜਰਾਂ ਨੇ ਇਧਰੋਂ ਜਾਣਾ ਤੇ ਕੀ ਉਹ ਜਾ ਕੇ ਕਰੋਨਾ ਲੈਣ? ਮਤਲਬ ਇਹ ਦੋਹਰੀ ਨੀਤੀ ਜਿਹੜੀ ਆ, ਇਹ ਤੇ ਸਾਨੂੰ ਜਿਹੜਾ ਵਾ ਉਹ ਸ਼ੁਰੂ ਤੋਂ ਸ਼ੱਕ ਰਿਹਾ ਵਾ। ਅਸੀਂ ਇਹ ਪੱਕਾ ਕਰਕੇ ਬੈਠੇ ਆ ਵੀ ਕੇਂਦਰ ਸਰਕਾਰ ਨੇ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਵਾਉਣ ਵਾਸਤੇ ਤੇ ਕਾਰਪੋਰੇਟ ਜਗਤ ਦਾ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਾਉਣ ਵਾਸਤੇ ਪੂਰੀ ਤਿਆਰੀ ਆਰੰਭੀ ਆ। ਪਰ ਅਸੀਂ ਵੀ ਕਹਿੰਦੇ ਆ ਵੀ ਇਹਦੋਂ ਅੱਗੇ ਜਿਹੜਾ ਵਾ ਉਹ ਮੱਕੇ ਅੱਗੇ ਜਾੜ ਵਾ।
ਤੁਸੀਂ ਹਠ ਧਰਮੀ ਦੀ ਗੱਲ ਕੀਤੀ, ਪਰ ਕਿਤੇ ਨਾ ਕਿਤੇ ਤੁਹਾਡਾ ਮੈਸੇਜ ਨਹੀਂ ਜਾਊਗਾ ਕਿ ਤੁਸੀਂ ਹਠ ਧਰਮੀ ਵੀ ਕਰ ਰਹੇ ਹੋ, ਦੂਜੀਆਂ ਜਥੇਬੰਦੀਆਂ ਜਿੱਥੇ ਸਹਿਮਤ ਹੋ ਗਈਆਂ, ਤੁਹਾਡੀ ਜਥੇਬੰਦੀ ਜਿਹੜੀ ਆ ਨਹੀਂ ਮੰਨ ਰਹੀ, ਇਹ ਮੈਸੇਜ ਤੁਹਾਨੂੰ ਲੱਗਦਾ ਜਾਏਗਾ?
ਜਿਹੜੀਆਂ ਟ੍ਰੇਨਾਂ ਕੱਲ੍ਹ ਜਿਹੜੀਆਂ ਵਾ ਲੰਘ ਰਹੀਆਂ ਵਾ, ਮਾਲ ਗੱਡੀਆਂ ਲੰਘੀਆਂ ਇੱਥੋਂ, ਜੇ ਉਹ ਮਾਲ ਗੱਡੀਆਂ ਜਿਹੜੀਆਂ ਵਾ ਇੱਕ ਮਹੀਨਾ ਟਰੈਕ ਵਿਹਲਿਆਂ ਕੀਤੇ ਨੂੰ ਹੋ ਗਏ ਆ, ਉਹ ਮਾਲ ਗੱਡੀਆਂ ਲੰਘਦੀਆਂ, ਗੱਲਬਾਤ ਲਈ ਜਿਹੜਾ ਵਾ ਉਹ ਮੋਦੀ ਸਾਹਿਬ ਖੁਦ ਅੱਗੇ ਆਉਂਦੇ, ਕਿਉਂਕਿ ਉਹ ਸਾਡੇ ਪ੍ਰਧਾਨ ਮੰਤਰੀ ਨੇ, ਸਾਡੇ ਚੁਣੇ ਹੋਏ ਨੇ, ਉਹ ਖੁਦ ਅੱਗੇ ਆਉਂਦੇ, ਦੇਸ਼ ਦੀਆਂ ਜਥੇਬੰਦੀਆਂ ਸਾਰੀਆਂ ਸੱਦਦੇ ਤੇ ਹੁਣ ਤੱਕ ਇਹਦਾ ਹੱਲ ਵੀ ਨਿਕਲ ਆਉਂਦਾ ਸ਼ਾਇਦ।
ਤਾਂ ਫਿਰ ਇਸ ਤੋਂ ਅੱਗੇ ਹੁਣ ਕੀ ਤੁਹਾਡਾ ਕੀ ਪ੍ਰਸ਼ਾਸਨ ਨੂੰ ਕਹਿਤਾ, ਜਿਹੜੇ 427 ਲੋਕ ਨੇ ਜਿਹੜੇ ਹੁਣ ਉੱਥੇ ਫਸ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅਸੀਂ ਉਹਦੇ ਤੇ ਕੇਂਦਰ ਜ਼ਿੰਮੇਵਾਰ ਵਾ, ਪੰਜਾਬ ਸਰਕਾਰ ਜ਼ਿੰਮੇਵਾਰ ਆ। ਅਸੀਂ ਇੱਥੇ ਬੈਠੇ ਆ, ਅਸੀਂ ਗੱਲਬਾਤ ਤੋਂ ਕਦੀ ਵੀ ਨਹੀਂ ਭੱਜੇ। ਗੱਲਬਾਤ ਸਾਡੀ ਜਿਹੜੀ ਆ ਉਹ ਕੱਲ੍ਹ ਵੀ ਹੋਈ ਆ, ਅੱਜ ਵੀ ਹੋਊਗੀ।
ਤੇ ਗੱਲਬਾਤ ਸਵੇਰੇ ਕਰਨ ਆਏ ਨਾ ਤੁਹਾਡੇ ਨਾਲ
ਹਾਂ, ਕੱਲ੍ਹ ਫੇਰ ਕਰਾਂਗੇ, ਸਾਡੀ ਕੋਰ ਕਮੇਟੀ ਜਿਹੜੀ ਆ ਉਹ ਇਕੱਠੀ ਹੋਊਗੀ, ਅਸੀਂ ਇਹਦੇ ਬਾਰੇ ਕੋਈ ਕਰਾਂਗੇ ਗੱਲਬਾਤ, ਪਰ ਇਹਦੇ ਤੇ ਕੇਂਦਰ ਹੱਥ ਵਧਾਵੇ, ਮੋਦੀ ਜੀ ਖੁਦ ਮੀਟਿੰਗ ਲੈ ਕੇ ਇਹਦਾ ਨਿਬੇੜਾ ਕਰ ਸਕਦੇ ਨੇ।
ਜਿਹੜੇ ਲੋਕ, ਪ੍ਰਸ਼ਾਸਨ ਜਿਵੇਂ ਕਹਿ ਕੇ ਗਿਆ ਕਿ ਖੱਜਲ ਹੋ ਰਹੇ ਨੇ, ਦਰਬਾਰ ਸਾਹਿਬ ਜਾਣਾ ਕਿਸੇ ਨੇ, ਬੱਚੇ ਨੇ, ਸਭਰਾ ਸਾਹਿਬ ਉਹਦੇ ਬਾਰੇ ਕਹਿ ਰਹੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਦੇ ਬਾਰੇ ਕਹਿੰਦੇ ਆ ਵੀ ਜਿੱਡੀ ਵੱਡੀ ਖੱਜਲ ਖੁਆਰੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕਾਨੂੰਨਾਂ ਕਰਕੇ ਹੋਣੀ ਆ, ਉਹਦੇ ਸਾਹਮਣੇ ਕੁਝ ਵੀ ਨਹੀਂ ਗਈ ਖੱਜਲ ਖੁਆਰੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਪੋਰੇਟ ਜਗਤ ਨੇ, ਦੇਸੀ ਵਿਦੇਸ਼ੀ ਕੰਪਨੀਆਂ ਨੇ ਸਾਡੇ ਜ਼ਮੀਨਾਂ ਦੇ ਮਾਲਕ ਬਣਨਾ, ਸਾਡੀ ਮੰਡੀ ਉਹਨਾਂ ਖੋਹ ਲਈ ਆ ਤੇ ਸਾਡੀਆਂ ਫਸਲਾਂ ਦੂਜੀਆਂ ਸਟੇਟਾਂ ਵਾਂਗੂ ਇੱਥੇ ਰੁਲਣੀਆਂ ਵਾ। ਐਸ ਕਰਕੇ ਅਸੀਂ ਕਹਿੰਦੇ ਆ ਵੀ ਉਹਦੇ ਵਾਸਤੇ ਕੇਂਦਰ ਸਰਕਾਰ, ਪੰਜਾਬ ਸਰਕਾਰ ਜ਼ਿੰਮੇਵਾਰ ਵਾ। ਉਹਦੇ ਵਾਸਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਉਹ ਕੇਂਦਰ ਸਰਕਾਰ ਪਹਿਲ ਕਦਮੀ ਕਰਕੇ ਉਹਨਾਂ ਯਾਤਰੂਆਂ ਨੂੰ ਵੀ ਜਿਹੜਾ ਵਾ ਉਹ ਸੁਰੱਖਿਅਤ ਉਹਨਾਂ ਦੇ ਘਰਾਂ ਤੱਕ ਪਹੁੰਚਾਵੇ।
ਤੁਹਾਡੀ ਜਥੇਬੰਦੀ ਦੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਕਦੋਂ ਹੈ? ਕੱਲ ਸੀਗੀ ਇੱਕ, ਉਹਦਾ ਕੀ ਬਣਿਆ ਤੇ ਕੀ ਤੁਸੀਂ ਉਸ ਮੀਟਿੰਗ ਦੀ ਵੇਟ ਨਹੀਂ ਕਰ ਰਹੇ?
ਨਹੀਂ ਜੀ, ਕੱਲ੍ਹ ਵਾਲੀ ਮੀਟਿੰਗ ਸੀ ਜਿਹੜੀ, ਉਹਦੇ ਤੇ ਸਾਨੂੰ ਪਤਾ ਲੱਗਾ ਵੀ ਮੁੱਖ ਮੰਤਰੀ ਸਾਹਿਬ ਦਿੱਲੀ ਗਏ ਆ ਇਹਨਾਂ ਕਾਨੂੰਨਾਂ ਬਾਰੇ ਕੋਈ ਗੱਲਬਾਤ ਕਰਨ ਵਾਸਤੇ। ਕੇਂਦਰ ਸਰਕਾਰ ਨਾਲ ਗੱਲ, ਅਸੀਂ ਬੜਾ ਖੁਸ਼ੀ ਮਨਾਈ ਵੀ ਜੇ ਮੁੱਖ ਮੰਤਰੀ ਸਾਹਿਬ ਖੁਦ ਜਾ ਕੇ ਗੱਲ ਕਰ ਰਹੇ ਆ, ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰ ਰਹੇ ਆ ਜਾਂ ਉੱਥੋਂ ਦੇ ਕੈਬਨਿਟ ਮੰਤਰੀਆਂ ਨਾਲ ਗੱਲ ਕਰ ਰਹੇ ਆ ਤੇ ਇਹਦਾ ਕੋਈ ਹੱਲ ਨਿਕਲੂਗਾ। ਮੀਟਿੰਗ ਲੈਣ ਵਾਸਤੇ ਇਹ ਜਿਹੜਾ ਧਰਨਾ ਨਹੀਂ ਗਾ ਲੱਗਾ, ਕਿਉਂਕਿ ਜਿਹੜੀ ਮੀਟਿੰਗ ਪੰਜਾਬ ਸਰਕਾਰ ਨੇ ਦਿੱਤੀ ਸੀ ਉਹ ਜਿਹੜੀਆਂ ਪਿੱਛੇ ਆਪਣਾ ਮੰਨੀਆਂ ਹੋਈਆਂ 14 ਮੰਗਾਂ ਵਾ, ਉਹਨਾਂ ਤੇ ਮੀਟਿੰਗ ਸੀ, ਨਾ ਕਿ ਇਹਨਾਂ ਕਾਨੂੰਨਾਂ ਬਾਰੇ।
ਜਿਹੜਾ ਟਰੈਕ ਸੀ ਅੰਮ੍ਰਿਤਸਰ ਨੂੰ ਟ੍ਰੇਨ ਜਿਹੜੀ ਆਉਣੀ ਸੀਗੀ, ਉਸ ਨੂੰ ਰੋਕਣ ਲਈ ਇਹ ਜਥੇਬੰਦੀ ਮੁੜ ਟਰੈਕ ਤੇ ਬੈਠ ਗਈ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਟਰੈਕ ਤੇ ਜਿਹੜੇ ਕਿਸਾਨ ਨੇ ਉਹ ਬੈਠੇ ਨੇ, ਤਾਂ ਉਹਨਾਂ ਨੂੰ ਜਿਹੜਾ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਟਰੈਕ ਦੇ ਉੱਪਰ ਕਿਸਾਨਾਂ ਨੇ ਉਸੇ ਤਰ੍ਹਾਂ ਹੀ ਬੈਠ ਗਏ ਨੇ ਜਿਵੇਂ ਪਹਿਲੇ ਦਿਨ 24 ਸਤੰਬਰ ਨੂੰ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠੇ ਸਨ। ਜੋਸ਼ ਦੇ ਵਿੱਚ ਕੋਈ ਕਮੀ ਨਹੀਂ, ਹਾਲਾਂਕਿ ਸਰਦੀ ਜਿਹੜੀ ਹੈ ਬਹੁਤ ਜ਼ਿਆਦਾ ਹੈ, ਉਸ ਦੇ ਬਾਵਜੂਦ ਸਤਨਾਮ ਸਿੰਘ ਪੰਨੂ ਜਿਹੜੇ ਪ੍ਰਧਾਨ ਨੇ, ਸੁਖਵਿੰਦਰ ਸਿੰਘ ਸਭਰਾ ਜਿਹੜੇ ਆਗੂ ਨੇ, ਉਹ ਇੱਥੇ ਪਹੁੰਚ ਗਏ ਨੇ, ਖੁਦ ਲੀਡ ਕਰ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਕਰਾਂਗੇ। ਤਾਂ ਅੰਮ੍ਰਿਤਸਰ ਪ੍ਰਸ਼ਾਸਨ ਨੇ ਹੁਣ ਜੋ ਵਿਵਸਥਾ ਕੀਤੀ ਹੈ, ਉਹ ਇਹ ਵਿਵਸਥਾ ਕੀਤੀ ਹੈ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਟ੍ਰੇਨ ਨੂੰ ਬਿਆਸ ਕਿਤੇ ਰੋਕ ਲਿਆ ਜਾਵੇ ਤੇ ਬਿਆਸ ਤੋਂ ਉਹਦੇ ਮੁਸਾਫਰ ਨੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਤੇ ਅਜਿਹੇ ਦੇ ਵਿੱਚ ਜਿਹੜੇ ਆਗੂ ਜਥੇਬੰਦੀ ਨਾ ਜਿਹੜੀ ਆ ਇਹ ਆਪਣੇ ਅੜੀ ਹੈ। ਤਾਂ ਸਤਨਾਮ ਸਿੰਘ ਪੰਨੂ ਜਿਹੜੇ ਨੇ, ਪੰਨੂ ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਸਾਹਿਬ ਆਜੋ, ਕਿਉਂਕਿ ਲਗਾਤਾਰ ਜਿਹੜੀ ਨਾਅਰੇਬਾਜ਼ੀ ਹੈ ਕੇਂਦਰ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਤਾਂ ਪ੍ਰਸ਼ਾਸਨ ਨੂੰ ਦੋ ਸਪਸ਼ਟ ਜਿਹੜਾ ਪੰਨੂ ਸਾਹਿਬ ਨੇ ਜਵਾਬ ਦਿੱਤਾ ਕਿ ਅਸੀਂ ਜਿਹੜੀ ਸਾਡੀ ਰੋਜ਼ੀ ਰੋਟੀ ਦਾ ਜਿਹੜਾ ਸਵਾਲ ਹੈ, ਰੋਜ਼ੀ ਰੋਟੀ ਦਾ ਸਵਾਲ ਹੈ, ਤਾਂ ਅਜਿਹੇ ਵਿੱਚ ਅਸੀਂ ਜਿਹੜੀਆਂ ਟ੍ਰੇਨਾਂ ਖਾਲੀ ਟਰੈਕ ਨਹੀਂ ਖਾਲੀ ਕਰ ਸਕਦੇ। ਤਾਂ ਪੰਨੂ ਸਾਹਿਬ ਸਾਡੇ ਕੋਲ ਆ ਗਏ ਨੇ, ਪੰਨੂ ਸਾਹਿਬ ਦੇ ਕੋਲੋਂ ਜਾਣਕਾਰੀ ਲੈਂਦੇ ਹਾਂ। ਪੰਨੂ ਸਾਹਿਬ, ਅੱਜ ਪ੍ਰਸ਼ਾਸਨ ਨੇ ਕਾਫੀ ਤੁਹਾਡੇ ਨਾਲ ਜਿਹੜੀਆਂ ਤੁਹਾਡੇ ਨਾਲ ਰਿਕੁਐਸਟ ਕੀਤੀ ਕਿ ਤੁਸੀਂ ਟਰੈਕ ਖਾਲੀ ਕਰ ਦਿਓ, ਲੋਕ ਖੱਜਲ ਹੋ ਰਹੇ ਨੇ, ਤਾਂ ਕੀ ਕਹਿਣਾ ਚਾਹੁੰਦੇ ਤੁਸੀਂ, ਕਿਉਂ ਮਨਾ ਕੀਤਾ?
ਦੇਖੋ, ਪ੍ਰਸ਼ਾਸਨ ਜੋ ਵੀ ਕਰ ਰਿਹਾ, ਪ੍ਰਸ਼ਾਸਨ ਕੈਪਟਨ ਅਮਰਿੰਦਰ ਦੇ ਇਸ਼ਾਰੇ ਤੇ ਹਰ ਹਰਬਾ ਵਰਤ ਰਿਹਾ ਵਾ, ਡਰਾ ਰਿਹਾ, ਧਮਕਾ ਰਿਹਾ, ਕਿਸਾਨਾਂ ਦੀ ਬਾਂਹ ਮਰੋੜ ਰਿਹਾ। ਅਸੀਂ ਫੈਸਲਾ ਕੀਤਾ, ਅਸੀਂ ਮਰ ਜਾਵਾਂਗੇ ਸਾਰੇ ਇੱਥੋਂ। ਅਸੀਂ ਆਪਣਾ ਜਿਹੜਾ ਵਾ ਅੰਦੋਲਨ ਜਿਹੜਾ ਵਾ, ਜੋ ਅਸੀਂ ਫੈਸਲਾ ਕੀਤਾ ਉੱਤੇ ਅਟੱਲ ਰਵਾਂਗੇ। ਵੀ ਮਾਲ ਗੱਡੀ ਨੂੰ ਲਾਂਘਾ ਦਿਆਂਗੇ, ਪੈਸੇਂਜਰ ਗੱਡੀ ਨੂੰ ਲਾਂਘਾ ਨਹੀਂ ਦਿਆਂਗੇ। ਜੋ ਫੈਸਲੇ ਜੋ 30 ਜਥੇਬੰਦੀਆਂ ਕਰਕੇ ਗਈਆਂ ਵਾ, ਉਹ ਉਹਨਾਂ ਦਾ ਫੈਸਲਾ ਹੋ ਸਕਦਾ ਵਾ। ਉਹਨਾਂ ਨੇ ਕਿਹੜੇ ਦਬਾਅ ਥੱਲੇ ਕੀਤਾ, ਪੰਜਾਬ ਤੇ ਕੇਂਦਰ ਸਰਕਾਰ ਦੇ ਦਬਾਅ ਹੇਠ ਕੀਤਾ, ਉਹ ਦਬਾਅ ਜਿਹੜੇ ਆ ਉਹ ਵੀ ਅੰਦਰ ਨਹੀਂ ਬਹੁਤਾ ਗੁੱਝਾ ਰਹਿਣਾ, ਉਹ ਵੀ ਸਾਹਮਣੇ ਸਪਸ਼ਟ ਹੋ ਜਾਣੇ ਆ। ਤੇ ਪੰਜਾਬ ਦੀ ਸਰਕਾਰ ਇਸ਼ਾਰੇ ਤੇ ਚੱਲ ਰਹੀ ਕੇਂਦਰ ਸਰਕਾਰ ਦੇ, ਉਹਦੀਆਂ ਆਪਣੀਆਂ ਮਜਬੂਰੀਆਂ ਵਾ, ਬੜੀਆਂ ਮਜਬੂਰੀਆਂ, ਸਿਆਸੀ ਮਜਬੂਰੀਆਂ ਹੋ ਸਕਦੀਆਂ, ਕੋਈ ਜਿਹੜੀਆਂ ਉਹਨਾਂ ਦੀਆਂ ਪਰਸਨਲ ਮਜਬੂਰੀਆਂ ਹੋ ਸਕਦੀਆਂ, ਉਹ ਵੀ ਸਾਹਮਣੇ ਆ। ਸਾਰੇ ਨੰਗੇ ਕਰ ਦਿਆਂਗੇ, ਇਹ ਸਾਰੇ ਨੰਗੇ ਹੋ ਜਾਣਗੇ। ਇੱਕ ਇਹ ਨਹੀਂ ਰਹੂਗਾ ਵੀ ਅਸੀਂ ਕਿਸਾਨਾਂ ਦੇ ਵੀ ਨਾਲ ਆ ਤੇ ਅਸੀਂ ਮੋਦੀ ਦੇ ਵੀ ਨਾਲ ਆ, ਜਾਂ ਮੋਦੀ ਦੇ ਨਾਲ ਹੋਣਾ ਪਊ ਜਾਂ ਕਿਸਾਨਾਂ ਦੇ ਨਾਲ ਹੋਣਾ ਪਊਗਾ ਕੈਪਟਨ ਅਮਰਿੰਦਰ ਨੂੰ।
ਤੇ ਤੁਹਾਨੂੰ ਲੱਗਦਾ ਕਿ captain amrinder singh ਕਿਸਾਨਾਂ ਦੇ ਉੱਤੇ ਦਬਾਅ ਪਾਉਣ 'ਚ ਕਾਮਯਾਬ ਹੋ ਗਏ ਹੋਣਗੇ?
ਆ ਦਬਾਅ ਨਾ ਪਾਇਆ 30 ਜਥੇਬੰਦੀਆਂ ਦੇ ਤੇ ਉਹਨਾਂ ਕਾਮਯਾਬ ਹੋਏ ਆ।
ਅਸੀਂ ਦਬਾਅ ਨਹੀਂ ਮੰਨਾਂਗੇ। ਅਸੀਂ ਤੇ ਆਪਣੇ ਜਿਹੜਾ ਵਾ
ਕੀ ਦਬਾਅ ਪਾਇਆ ਹੋਊਗਾ ਪੰਨੂ ਸਾਹਿਬ, ਤਾਂ ਖੁੱਲ੍ਹ ਕੇ ਕਰੋ ਗੱਲ, ਕੀ ਦਬਾਅ ਪਾਇਆ?
ਦਬਾਅ ਅੰਦਰ ਸਾਰਾ ਕੁਝ ਬਾਹਰ ਆ ਜਾਣਾ। ਪੰਜਾਬ ਦੇ ਲੋਕ ਬਹੁਤ ਵੱਡਾ ਜਿਹੜਾ ਵਾ ਉਹਨਾਂ ਦੇ ਸ਼ੰਕਿਆਂ ਨੂੰ ਜਿਹੜਾ ਵਾ ਜਿਹੜੇ ਆ ਉਹ ਹੋਰ ਪੁਖਤਾ ਹੋ ਰਹੇ ਆ। ਉਹਨਾਂ ਦੇ ਸ਼ੰਕੇ ਆ ਪੰਜਾਬ ਦੇ ਲੋਕਾਂ ਦੇ, ਉਹ ਪੁਖਤਾ ਹੋ ਰਹੇ ਆ। ਇਹਨਾਂ ਨੇ ਅੰਦਰ ਜਿਹੜੀ ਆ ਕੀ ਖਿਚੜੀ ਪੱਕੀ ਉਹ ਬਾਹਰ ਆ ਜਾਣੀ ਆ।
ਪੰਨੂ ਸਾਹਿਬ, ਤੁਸੀਂ ਮੀਟਿੰਗ ਦੇ ਵਿੱਚ ਗਏ ਵੀ ਨਹੀਂ, ਤੁਸੀਂ ਮੀਟਿੰਗ 'ਚ ਜਾਂਦੇ ਸਗੋਂ ਕਲੀਅਰ ਕਰ ਲੈਂਦੇ ਗੱਲ। ਸੀਐਮ ਸਾਹਿਬ ਦੇ ਨਾਲ ਤੁਹਾਡੀ ਵੀ ਮੀਟਿੰਗ ਰੱਖੀ ਸੀਗੀ।
ਮੀਟਿੰਗ 'ਚ ਸਾਡੀ ਮੀਟਿੰਗ ਪਹਿਲਾਂ ਹੀ ਰੱਖੀ ਹੋਈ ਸੀ ਮੰਨੀਆਂ ਹੋਈਆਂ ਮੰਗਾਂ ਤੇ, ਪਰ ਸੀਐਮ ਸਾਹਿਬ ਨੇ ਉਹ ਸਾਨੂੰ ਟਾਈਮ ਨਹੀਂ ਦਿੱਤਾ। 23 ਤਰੀਕ ਦਾ ਸਾਡਾ ਟਾਈਮ ਸੀਗਾ 2:30 ਵਜੇ ਦਾ। ਉਹਨਾਂ ਕਿਹਾ ਵੀ ਅਸੀਂ ਦਿੱਲੀ ਜਾਣਾ ਵਾ। ਅਸੀਂ ਕਿਹਾ ਚਲੋ ਕੋਈ ਨਹੀਂ, ਬਾਅਦ ਚ ਹੋ ਜਾਊਗੀ। ਇਸ ਕਰਕੇ ਨਹੀਂ ਅਸੀਂ ਗਏ। ਜੇ ਸਾਨੂੰ ਉਹ ਬੁਲਾਉਂਦੇ 23 ਤਰੀਕ ਨੂੰ ਤਾਂ ਅਸੀਂ ਜਾਂਦੇ।
ਹੁਣ ਮੀਟਿੰਗ ਦਾ ਕਦੋਂ ਦੁਬਾਰਾ ਟਾਈਮ ਦਾ? 25 ਤਰੀਕ ਦਾ ਟਾਈਮ ਹੈ ਤੁਹਾਡਾ?
ਅਜੇ ਕੋਈ ਪੱਕਾ ਨਹੀਂ ਆ।
ਇਹ ਟਰੈਕ ਫਿਰ ਕਿੰਨਾ, ਜੇ ਇਹ ਪੱਕਾ ਨਹੀਂ ਤੇ ਫਿਰ ਟਰੈਕ ਕਦੋਂ ਤੱਕ ਖਾਲੀ ਰੱਖਿਆ, ਟਰੈਕ ਕਦੋਂ ਤੱਕ ਤੁਸੀਂ ਇੱਥੇ ਬੈਠੇ ਰਹੋਗੇ ਫਿਰ?
ਟਰੈਕ ਅਸੀਂ ਦੇਖੋ, ਟਰੈਕ ਸਾਡਾ ਉਹੀ ਐਲਾਨ ਆ, ਅਸੀਂ ਟਰੈਕ ਤੇ ਬੈਠੇ ਹੋਏ ਆ, ਹਰ ਤਰ੍ਹਾਂ ਦਾ ਜ਼ਬਰ ਜ਼ੁਲਮ ਸਹਿਣ ਨੂੰ ਤਿਆਰ ਬੈਠੇ ਹੋਏ ਆ। ਇੱਥੇ ਅਸੀਂ ਟਰੈਕ ਜਿਹੜਾ ਵਾ ਇਹ ਮਾਲ ਗੱਡੀ ਆਏਗੀ ਲਾਂਘਾ ਦਿਆਂਗੇ, ਪੈਸੇਂਜਰ ਗੱਡੀ ਨਹੀਂ ਲੰਘਣ ਦਿਆਂਗੇ, ਉਹ ਸਾਡਾ ਐਲਾਨ ਆ। ਅਸੀਂ ਇੱਥੇ ਟਰੈਕ ਤੇ ਬਵਾਂਗੇ, ਜੇ ਕੋਈ ਮਾਲ ਗੱਡੀ ਆਏਗੀ ਤਾਂ ਅਸੀਂ ਲੰਘਾ ਦਿਆਂਗੇ।
ਪੰਨੂ ਸਾਹਿਬ, ਜਿਹੜੇ ਮੁਸਾਫਰ ਨੇ, ਪ੍ਰਸ਼ਾਸਨ ਜਿਵੇਂ ਕਹਿ ਕੇ ਗਿਆ ਅਧਿਕਾਰੀ ਕਿ ਕਿਸੇ ਨੇ ਦਰਬਾਰ ਸਾਹਿਬ ਜਾਣਾ, ਛੋਟੇ ਬੱਚੇ ਨੇ, ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮੇਰੀ ਗੱਲ ਸੁਣੋ, ਜਦੋਂ ਐਡੇ ਵੱਡੇ ਅੰਦੋਲਨ ਲੜੀਦੇ ਆ, ਕਿਸੇ ਨੂੰ ਪਰੇਸ਼ਾਨੀ ਆ ਸਕਦੀ ਹੈ, ਸਾਡੀ ਹਮਦਰਦੀ ਆ ਉਹਨਾਂ ਨਾਲ, ਉਹਨਾਂ ਦਾ ਕੋਈ ਕਸੂਰ ਨਹੀਂ ਆ। ਇਹ ਕਸੂਰਵਾਰ ਕੌਣ ਹੈ? ਮੋਦੀ ਸਰਕਾਰ ਕਸੂਰਵਾਰ ਆ ਤੇ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਆ। ਅਸੀਂ ਇਹਦੇ ਜ਼ਿੰਮੇਵਾਰ ਨਹੀਂ ਗੇ, ਸਾਡੀ ਉਹਨਾਂ ਨਾਲ ਬਹੁਤ ਬਹੁਤ ਹਮਦਰਦੀ ਆ, ਪਰ ਅਸੀਂ ਕਰ ਕੁਛ ਨਹੀਂ ਸਕਦੇ, ਅਸੀਂ ਵੀ ਮਜਬੂਰ ਆ। ਅਸੀਂ ਆਹ ਤੁਸੀਂ ਦੇਖ ਲਓ ਵੀ ਆਪਣੀ ਤਲੀ ਤੇ ਰੱਖ ਕੇ ਆਏ ਆ, ਆਹ ਤਲੀ ਤੇ ਰੱਖ ਕੇ ਇੱਥੇ ਬੈਠੇ ਹੋਏ ਆ। ਤੇ
ਤੁਹਾਨੂੰ ਲੱਗਦਾ ਕਿ ਜਿਹੜੇ ਮੁੱਖ ਮੰਤਰੀ captain amrinder singh ਨੇ ਇਹ ਕੇਂਦਰ ਦੇ ਇਸ਼ਾਰੇ ਤੇ ਹੀ ਕੰਮ ਕਰ ਰਹੇ? ਤੁਹਾਡੀ ਜਥੇਬੰਦੀ ਵੱਲੋਂ ਵਾਰ-ਵਾਰ ਇਹ ਗੱਲ ਕਹੀ ਜਾਂਦੀ ਹੈ। ਇੱਕ ਪਾਸੇ ਤੁਸੀਂ ਮੀਟਿੰਗ ਰੱਖੀ ਮੁੱਖ ਮੰਤਰੀ captain amrinder singh ਨਾਲ, ਦੂਜੇ ਪਾਸੇ ਤੁਸੀਂ ਕਹਿ ਰਹੇ captain amrinder singh ਕੇਂਦਰ ਦੇ ਇਸ਼ਾਰੇ ਤੇ ਗੱਲ ਕਰ ਰਹੇ, ਤਾਂ ਕਿਉਂ ਲੱਗਦਾ ਤੁਹਾਨੂੰ ਅਜਿਹਾ?
ਜਾਂ ਇਸ ਕਰਕੇ ਲੱਗਦਾ ਵੀ ਕਿਉਂਕਿ ਜੋ ਕੇਂਦਰ ਚਾਹੁੰਦੀ ਉਹ captain amrinder singh ਕਰਦੇ ਆ ਮੁੱਖ ਮੰਤਰੀ, ਜੋ ਤਰ੍ਹਾਂ ਉਹ ਚਾਹੁੰਦੇ ਆ। ਜੇ ਉਹਨਾਂ ਆਖਿਆ ਮਾਲ ਗੱਡੀਆਂ ਦੇ ਨਾਲ ਅਸੀਂ ਪੈਸੇਂਜਰ ਗੱਡੀਆਂ ਲਿਆਉਣੇ, ਉਹ ਕਹਿੰਦਾ ਪੈਸੇਂਜਰ ਗੱਡੀਆਂ ਲੰਘਾਓ, ਉਹ ਪੈਸੇਂਜਰ ਗੱਡੀਆਂ ਮੈਂ ਪਈ ਚਲਾਉਣੀਆਂ ਵਾ, ਤੇ ਉਹਦੇ ਵਿੱਚ ਨਾਲ ਜਿਹੜੀ ਨਾਲ ਹੋ ਰਿਹਾ ਵੀ ਜਿਹੜੇ ਉਹ ਆਰਡੀਨੈਂਸ ਆ ਉਹਨਾਂ ਤੇ ਵੀ ਸਹਿਮਤੀ ਦਿੱਤੀ ਹੋਈ ਆ, ਹਾਈ ਪਾਵਰ ਕਮੇਟੀ ਸਹਿਮਤੀ ਦਿੱਤੀ ਕੈਪਟਨ ਮੁੱਖ ਮੰਤਰੀ ਨੇ।
ਉਹਦੇ ਵਿੱਚ ਉਹ ਹਵਾਲਾ ਦਿੰਦੇ ਆ ਕਿ
ਫਿਰ ਇਹਨਾਂ ਨੇ 14/8/2017 ਨੂੰ APMC ਨੇ ਸੋਧ ਕਰਕੇ ਨਿੱਜੀ ਮੰਡੀਆਂ ਬਣਾਉਣ ਦੀ ਖੁੱਲ੍ਹ ਦਿੱਤੀ ਹੋਈ ਆ। ਇਹ ਇੱਕ ਚਾਹੇ ਕਾਂਗਰਸ ਦੀ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਕੋਈ ਹੋਰ ਆ, ਚਾਹੇ ਭਾਜਪਾ ਵਾ, ਇਹਨਾਂ 'ਚ ਕੋਈ ਫਰਕ ਨਹੀਂ ਗਾ। ਇਹ ਅਡਾਨੀਆਂ ਅੰਬਾਨੀਆਂ ਦੇ ਏਜੰਟ ਬਣ ਕੇ ਕੰਮ ਕਰ ਰਹੇ ਆ। ਇਸ ਦੇ ਵਿੱਚ ਅਡਾਨੀਆਂ ਅੰਬਾਨੀਆਂ ਵਾਸਤੇ ਕੰਮ ਕਰ ਰਹੇ ਆ। ਇਹ ਕਹਿ ਰਿਹਾ captain amrinder singh ਕਹਿ ਰਿਹਾ ਵੀ ਮੇਰੀ ਅਡਾਨੀਆਂ ਅੰਬਾਨੀਆਂ ਨਾਲ ਕੋਈ ਜਿਹੜੀ ਆ ਮੇਰਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂਗਾ, ਮੈਂ ਉਹਨਾਂ ਦੇ ਕੋਈ ਵਿਰੋਧ ਨਹੀਂ ਆ। ਤੇ ਉਹ ਤਾਂ ਨਿਵੇਸ਼ ਕਰਨ ਆਣ ਕੇ, ਤੇ ਮੋਦੀ ਵੀ ਇਹੀ ਕਹਿੰਦਾ ਵਾ ਵੀ ਨਿਵੇਸ਼ ਕਰਨ, ਇਹ ਵੀ ਆਂਦਾ ਇਹ ਨਿਵੇਸ਼ ਕਰਨ। ਨਿਵੇਸ਼ ਕੀ ਹੋਣਾ ਵਾ? ਨਿਵੇਸ਼ ਸਾਡੀਆਂ ਪੈਲੀਆਂ 'ਚ ਹੀ ਹੋਣਾ, ਸਾਡੀਆਂ ਪੈਲੀਆਂ ਖਰੀਦਣਗੇ, ਸਾਨੂੰ ਜਿਹੜਾ ਵਾ ਸਾਡੇ ਕੌਡੀਆਂ ਦੇ ਭਾਅ ਜਿਹੜੀਆਂ ਸਾਡੀਆਂ ਜਿਹੜੀਆਂ ਫਸਲਾਂ ਉਹ ਖਰੀਦਣਗੇ।
ਸਾਹਿਬ, ਕੈਪਟਨ ਸਾਹਿਬ ਹਵਾਲਾ ਦਿੰਦੇ ਆ ਕਿ ਮਾਲ ਗੱਡੀਆਂ ਚੱਲਣੀਆਂ ਪੰਜਾਬ 'ਚ ਜ਼ਰੂਰੀ ਨੇ ਤੇ ਮਾਲ ਗੱਡੀਆਂ ਰੇਲਵੇ ਕਹਿ ਰਿਹਾ ਸਿਰਫ ਤਾਂ ਹੀ ਚੱਲ ਸਕਦੀਆਂ ਜੇ ਪੈਸੇਂਜਰ ਗੱਡੀਆਂ ਚੱਲਣਗੀਆਂ। ਇਹ ਜਿਹੇ ਜੇ captain amrinder singh ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਪੈਸੇਂਜਰ ਤੇ ਮਾਲ ਗੱਡੀਆਂ ਚੱਲਣਾ ਪੰਜਾਬ ਦੀ ਮਜਬੂਰੀ ਤੇ ਕਿਸਾਨਾਂ ਨੂੰ ਇਹ ਸਮਝਣਾ ਚਾਹੀਦਾ।
ਇਹ ਤਰਕ ਦੇ ਵਿੱਚ ਕੋਈ ਦਮ ਨਹੀਂ ਹੈਗਾ, ਇਹ ਤਰਕ ਦੇ ਵਿੱਚ ਕਿਸੇ ਤਰੀਕੇ ਦਾ ਦਮ ਨਹੀਂ ਹੈਗਾ। ਕਰੋਨਾ ਕਾਲ ਦੇ ਵਿੱਚ ਇਹ 6 ਮਹੀਨੇ, 4 ਮਹੀਨੇ ਨਾਲ 5 ਮਹੀਨੇ, 6 ਮਹੀਨੇ ਗੱਡੀਆਂ ਬੰਦ ਰੱਖੀਆਂ, ਉਹ ਮਾਲ ਗੱਡੀਆਂ ਚੱਲਦੀਆਂ ਰਹੀਆਂ, ਉਹ ਨਹੀਂ ਚੱਲੀਆਂ। ਹੁਣ ਵੀ ਇਹਨਾਂ ਨੇ 21 22 22 21 22 ਨੂੰ ਜਦੋਂ ਅਸੀਂ ਗੱਡੀਆਂ ਲਾਂਘਾ ਦਿੱਤਾ ਮਾਲ ਗੱਡੀਆਂ, ਉਦੋਂ ਮਾਲ ਗੱਡੀਆਂ 173 ਚੱਲੀਆਂ, ਉਹ ਨਹੀਂ ਚੱਲੀਆਂ। ਅਸਲ 'ਚ ਉਹ ਬਾਂਹ ਮਰੋੜਨਾ ਚਾਹੁੰਦੇ ਆ, ਸ਼ਰਤਾਂ ਲਾ ਰਹੇ ਭੈੜੀਆਂ ਜਿਹੜੀਆਂ ਕਿ ਜਿਨ੍ਹਾਂ 'ਚ ਤਰਕ ਕੋਈ ਨਹੀਂ, ਕੋਈ ਦਲੀਲ ਨਹੀਂ ਗੀ। ਹੁਣ ਵੀ ਕਰੋਨਾ ਦੇਸ਼ ਦੇ ਵਿੱਚ ਫੈਲਿਆ ਹੋਇਆ ਵਾ, ਇਹ ਕਹਿੰਦੇ ਕਰੋਨਾ ਬੜਾ ਫੈਲ ਗਿਆ, ਹੁਣ ਵੀ ਗੱਡੀਆਂ ਬੰਦ ਕਰਕੇ ਬੈਠੇ ਹੋਏ ਆ। ਫਿਰ ਕਰੋਨਾ ਇਹਨਾਂ ਨੂੰ ਇਹ ਆ ਵੀ ਕਰੋਨਾ ਦਿੱਲੀ 'ਚ ਤੇ ਕਰੋਨਾ ਜੇ ਕਿਸਾਨ ਜਾਣ ਤੇ ਵੀ ਉੱਥੇ ਚੱਲ ਜਾਣ ਤੇ ਇਹਨਾਂ ਵਾਸਤੇ ਕੋਈ ਕਰੋਨਾ ਨਹੀਂ ਬਿਹਾਰ 'ਚ। ਹੁਣ ਇਹਨਾਂ ਵਾਸਤੇ ਗੱਡੀਆਂ ਜਿਹੜੀਆਂ ਆ ਰਹੀਆਂ ਵਾ ਦਿੱਲੀ ਤੋਂ ਆ ਰਹੀਆਂ, ਉਹਦੇ 'ਚ ਕੋਈ ਕਰੋਨਾ ਨਹੀਂ ਆ। ਉਹਦੇ 'ਚ ਗੱਡੀਆਂ 'ਚ ਕਿੰਨੀ ਭੀੜ ਆਂਦੇ ਆ, ਇੰਨੀ ਭੀੜ ਆ, ਉਹ 'ਚ ਹਜ਼ਾਰਾਂ ਬੰਦੇ ਬੈਠੇ ਹੋਏ ਆ, ਤੇ ਵੀ ਹਜ਼ਾਰਾਂ ਬੰਦੇ ਤੇ ਫਿਰ ਇਹਦੀ ਕਰੋਨਾ ਕਿੱਧਰ ਗਈ ਆ? ਇਸ ਕਰਕੇ ਇਹ ਸਾਰਾ ਕਿਸਾਨਾਂ ਦੀ ਬਾਂਹ ਮਰੋੜਨ ਵਾਸਤੇ ਕੀਤਾ ਜਾ ਰਿਹਾ। ਇਹ ਕਰੋਨਾ ਵੀ ਇਹਨਾਂ ਨੇ ਸਾਡੇ ਤੇ ਆਰਡੀਨੈਂਸ ਜਾਰੀ ਕਰਨ ਵਾਸਤੇ ਕਰੋਨਾ ਦਾ ਫੈਲਾਅ ਕੀਤਾ ਵਾ, ਹੋਰ ਇਹਨੇ ਕਰੋਨਾ ਕੱਖ ਨਹੀਂ। ਉਹ ਕਰੋਨਾ ਦਾ ਰੌਲਾ ਕਿਸਾਨਾਂ ਦੇ ਅੰਦੋਲਨ ਨੂੰ ਦਬਾਉਣ ਵਾਸਤੇ ਕਰ ਰਹੇ ਆ।
ਸਾਹਿਬ, ਦਿੱਲੀ ਜਾਣ ਦੀਆਂ ਤਿਆਰੀਆਂ ਤੇ ਤੁਸੀਂ ਮਤਲਬ ਉਸੇ ਤਰ੍ਹਾਂ ਹੀ ਜਾਰੀ ਹੈ ਤੁਹਾਡੀਆਂ ਤਿਆਰੀਆਂ, ਤੁਸੀਂ ਦਿੱਲੀ ਪਹੁੰਚੋਗੇ ਜਿਵੇਂ ਕਰੋਨਾ ਦਾ ਵੀ ਰੌਲਾ ਪਾਇਆ ਜਾ ਰਿਹਾ?
ਹਾਂਜੀ, ਕਰੋਨਾ ਜਿਹੜਾ, ਹਾਂ, ਕਰੋਨਾ ਦਾ ਰੌਲਾ ਬਹੁਤ ਪਾਇਆ ਜਾ ਰਿਹਾ। ਕੈਪਟਨ ਅਮਰਿੰਦਰ ਵੀ ਬਿਆਨ ਦੇ ਰਿਹਾ ਵੀ ਕਰੋਨਾ ਉੱਥੇ ਬਹੁਤ ਫੈਲਿਆ ਹੋਇਆ ਵਾ। ਮੋਦੀ ਵੀ ਉਹੀ ਬਿਆਨ ਦੇ ਰਿਹਾ, ਕੈਪਟਨ ਅਮਰਿੰਦਰ ਵੀ ਦੇ ਰਿਹਾ, ਬਾਕੀ ਵੀ ਉਹ ਦੇ ਰਿਹਾ, ਕੇਜਰੀਵਾਲ ਵੀ ਉਹ ਦੇ ਰਿਹਾ। ਇਸ ਕਰਕੇ ਇਹਨਾਂ ਤੋਂ ਅਸੀਂ ਕੋਈ ਝਾਕ ਨਹੀਂ ਰੱਖਦੇ। ਸਾਡਾ 26 27 ਨੂੰ ਦੇਸ਼ ਵਿਆਪੀ ਅੰਦੋਲਨ ਆ। ਦੇਸ਼ ਵਿਆਪੀ ਅੰਦੋਲਨ ਦੇ ਵਿੱਚ ਜਿਹੜਾ 450 500 ਜਥੇਬੰਦੀ ਨੇ ਐਲਾਨ ਕੀਤਾ ਹੋਇਆ ਵਾ ਦਿੱਲੀ ਦੇ ਘਿਰਾਓ ਦਾ, ਉਹ 'ਚ ਅਸੀਂ ਜਾਵਾਂਗੇ। ਉਹ ਸਾਡੀਆਂ ਤਿਆਰੀਆਂ ਚੱਲ ਰਹੀਆਂ।
ਸੂਬਾ ਕਮੇਟੀ ਦੀ ਮੀਟਿੰਗ ਕਦੋਂ ਹੋਏਗੀ ਤੁਹਾਡੀ ਜਥੇਬੰਦੀ ਦੀ, ਜਿਸ 'ਚ ਤੁਸੀਂ ਟਰੈਕ ਸੰਬੰਧੀ ਫੈਸਲਾ ਲਓਗੇ ਜਾਂ ਫੈਸਲਾ ਲੈ ਲਿਆ ਹੁਣ?
ਅੱਜ ਜਿਹੜਾ ਸਾਡਾ ਫੈਸਲਾ ਪਹਿਲਾਂ ਤਾਂ ਅਸੀਂ ਲਿਆ ਹੋਇਆ ਵਾ, ਗਾਂਹ ਜਦੋਂ ਜਦੋਂ ਲੋੜ ਪਊਗੀ ਉਹ ਮੀਟਿੰਗਾਂ ਹੁੰਦੀਆਂ ਰਹਿਣਗੀਆਂ।
ਧੰਨਵਾਦ ਜੀ। ਤਾਂ ਇਹ ਸਨ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ। ਤਾਂ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਜਥੇਬੰਦੀ ਆ, ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਐਜੀਟੇਸ਼ਨ ਕਰ ਰਹੀ ਹੈ ਤੇ ਅੱਜ ਵੀ ਜ਼ਿਲ੍ਹੇ ਦੇ ਅਧਿਕਾਰੀਆਂ ਨੂੰ ਬੜਾ ਸਪਸ਼ਟ ਇਹਨਾਂ ਨੇ ਜਿਹੜੇ ਜਵਾਬ ਜਿਹੜਾ ਦਿੱਤਾ ਕਿ ਅਸੀਂ ਜਿਹੜਾ ਟਰੈਕ ਹੈ ਇਹ ਨਹੀਂ ਵਿਹਲਾ ਕਰਾਂਗੇ। ਜਿਹੜੇ ਲੋਕ ਖੱਜਲ ਹੋ ਰਹੇ ਨੇ ਉਹਨਾਂ ਦੇ ਨਾਲ ਹਮਦਰਦੀ ਜ਼ਰੂਰ ਹੈ, ਪਰ ਜਿਹੜੀ ਕਿਸਾਨਾਂ ਨਾਲ ਖੱਜਲ ਹੈ, ਜਿਹੜੀ ਕਿਸਾਨਾਂ ਨੂੰ ਪਰੇਸ਼ਾਨ ਹੋਣਾ ਪਵੇਗਾ ਅਗਲੇ ਸਮੇਂ ਦੇ ਵਿੱਚ, ਉਸ ਦੇ ਸਾਹਮਣੇ ਖੱਜਲ ਖੁਆਰੀ ਕੁਝ ਵੀ ਨਹੀਂ ਹੈ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਜਿਹੜੇ ਅਧਿਕਾਰੀਆਂ ਨੂੰ ਇੱਥੋਂ ਸਾਫ਼ ਜਵਾਬ ਦੇ ਕੇ ਇੱਥੋਂ ਮੋੜ ਦਿੱਤਾ ਹੈ। ਤਾਂ ਜਿਹੜਾ ਟਰੈਕ ਹੈ ਇੱਥੇ ਫਿਰ ਕਿਸਾਨ ਉਸੇ ਤਰ੍ਹਾਂ ਬੈਠ ਗਏ ਨੇ ਜਿਵੇਂ ਪਹਿਲੇ ਦਿਨ 24 ਸਤੰਬਰ ਨੂੰ ਬੈਠੇ ਸਨ ਤੇ ਹੁਣ ਜਿਹੜੀਆਂ ਟ੍ਰੇਨਾਂ ਨੇ ਇਹ ਅੰਮ੍ਰਿਤਸਰ ਤੱਕ ਨਹੀਂ ਪਹੁੰਚ ਸਕਣਗੀਆਂ। ਜੰਡਿਆਲਾ ਗੁਰੂ ਦੇ ਨੇੜੇ ਕਿਸਾਨਾਂ ਵੱਲੋਂ ਰੇਲਵੇ ਟਰੈਕ ਜਿਹੜਾ ਹੈ ਇਸ ਨੂੰ ਫਿਰ ਬੰਦ ਕਰ ਦਿੱਤਾ ਗਿਆ। ਜ਼ਿਲ੍ਹੇ ਦੇ ਅਧਿਕਾਰੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਧਰੁਵ ਦਹੀਆ ਤੇ ਡਿਪਟੀ ਕਮਿਸ਼ਨਰ ਗੁਰਪ੍ਰੀਤ ਖਹਿਰਾ ਪਹੁੰਚੇ ਸਨ। ਦਹੀਆ ਸਾਹਿਬ ਦੇ ਨਾਲ ਗੱਲਬਾਤ ਕਰਦੇ। ਦਹੀਆ ਸਾਹਿਬ, ਕੀ ਇਹਨਾਂ ਕਿਸਾਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ ਅੱਜ?
ਅਸੀਂ ਜੀ ਇਹਨਾਂ ਨਾਲ ਕੱਲ ਵੀ ਤਕਰੀਬਨ 3-4 ਘੰਟੇ ਮੀਟਿੰਗ ਕੀਤੀ ਸੀ, ਮੈਨੇ ਵੀ, ਡੀਸੀ ਸਾਹਿਬ ਨੇ ਵੀ, ਸੀਨੀਅਰ ਆਫੀਸਰਸ ਨੇ ਵੀ, ਔਰ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਜਿਵੇਂ ਬਾਕੀ ਵੀ ਕਿਸਾਨ ਆਰਗੇਨਾਈਜੇਸ਼ਨਸ ਜਿਹੜੀਆਂ ਕੋਆਪਰੇਟ ਕਰਕੇ ਆਪਣੀ ਉਹਨਾਂ ਨੇ ਪ੍ਰੋਟੈਸਟ ਨੂੰ ਰੇਲਵੇ ਸਟੇਸ਼ਨਸ ਔਰ ਟਰੈਕਸ ਤੋਂ ਵਕੇਟ ਕਰਕੇ ਰੇਲ ਮੂਵਮੈਂਟ ਅਲਾਉ ਕੀਤੀ ਹੈ, ਉਸੇ ਤਰੀਕੇ ਤੋਂ ਇਹ ਵੀ ਪ੍ਰਸ਼ਾਸਨ ਦੇ ਨਾਲ ਪੂਰੀ ਕੋਆਪਰੇਸ਼ਨ ਕਰੇ।
ਬਟ ਇਹਨਾਂ ਨੇ ਸਰ ਹੁਣ ਜਿਹੜੀ ਗੱਲ ਇਹ ਨਹੀਂ ਮੰਨੀ ਤਾਂ ਫਿਰ ਕੀ ਅਖੀਰ ਤੱਕ ਅਜੇ ਵੀ ਟਾਈਮ ਦੋਗੇ ਜਾਂ ਹੋਰ ਵਿਵਸਥਾ ਕੀਤੀ ਜਾਏਗੀ?
ਹਜੇ ਜੀ ਜਿਵੇਂ ਅਸੀਂ ਹੁਣ ਵੀ ਡੀਸੀ ਸਾਹਿਬ ਔਰ ਮੈਨੇ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਹੈਲਥ ਵੈਲਫੇਅਰ ਵਾਸਤੇ ਔਰ ਲੋਕਾਂ ਦੇ ਵੈਲਫੇਅਰ ਵਾਸਤੇ ਇਹ ਆਪਣੇ ਪ੍ਰੋਟੈਸਟ ਨੂੰ ਟਰੈਕਸ ਤੋਂ ਵਕੇਟ ਕਰੇ ਔਰ ਰੇਲ ਮੂਵਮੈਂਟ ਨੂੰ ਅਲਾਉ ਕਰੇ। ਸੋ ਅਸੀਂ ਹੁਣ ਕੰਟੀਨਿਊਅਸਲੀ ਇਹਨਾਂ ਨੂੰ ਅੱਗੇ ਵੀ ਅਸੀਂ ਇਹਨਾਂ ਦੇ ਇਨ ਟੱਚ ਹੈ ਔਰ ਅਸੀਂ ਚਾਹੁੰਦੇ ਹੈ ਔਰ we will try our best ਔਰ ਆਪਾਂ ਇਹਨਾਂ ਨੂੰ ਪੀਸਫੁਲ ਤਰੀਕੇ ਦੇ ਨਾਲ ਇਹਨਾਂ ਨੂੰ ਰਿਕੁਐਸਟ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਪ੍ਰੋਟੈਸਟ ਨੂੰ ਇਹ ਵਕੇਟ ਕਰੇ।
ਦਾਈ ਸਾਹਿਬ, ਇਹਨਾਂ ਨੇ ਹੁਣ ਕੋਈ ਟਾਈਮ ਦਿੱਤਾ ਕਿ ਤੁਸੀਂ ਫੈਸਲਾ ਲੈ ਲਿਆ ਪ੍ਰਸ਼ਾਸਨ ਨੇ? ਕੋਈ ਇਹਨਾਂ ਨੇ ਟਾਈਮ ਦਿੱਤਾ ਕਿ ਅਸੀਂ ਕੋਈ ਮੀਟਿੰਗ ਕਰਕੇ ਦੱਸਦੇ ਹਾਂ ਜਾਂ ਫੈਸਲਾ ਲੈ ਲਿਆ ਪ੍ਰਸ਼ਾਸਨ ਨੇ?
ਹਜੇ ਅਸੀਂ ਜਿਵੇਂ ਤੁਸੀਂ ਵੇਖਿਆ, ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਔਰ ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਇਹ ਮਤਲਬ ਸਾਡੀ ਅਪੀਲ ਨੂੰ ਸੁਣੇ ਔਰ ਰੇਲ ਮੂਵਮੈਂਟ ਨੂੰ ਅਲਾਉ ਕਰਵਾਏ।
किसान मजदूर संघर्ष कमेटी द्वारा अमृतसर का रेलवे ट्रैक फिर बंद कर दिया गया। अमृतसर के डिप्टी कमिश्नर गुरप्रीत सिंह खैरा हमारे साथ है, जिन्होंने काफी कोशिश की किसानों को समझाने की। तो सर क्या क्या बात की सर आपने किसानों से?
ਅਸੀਂ ਇਹੀ ਹੈ ਜੀ, ਆ ਕੇ ਮੌਕੇ ਤੇ ਵੀ ਹੁਣ ਕੱਲ ਵੀ ਰਿਕੁਐਸਟ ਕੀਤੀ ਸੀ, ਹੁਣ ਵੀ ਮੌਕੇ ਤੇ ਆ ਕੇ ਇਹੀ ਰਿਕੁਐਸਟ ਕੀਤੀ ਹੈ ਵੀ ਸਾਡੀ ਟ੍ਰੇਨ ਫਗਵਾੜੇ ਤੱਕ ਆ ਚੁੱਕੀ ਹੈ ਤੇ ਸਾਨੂੰ ਜਿਹੜਾ ਹੈ ਇਹਨਾਂ ਨੂੰ ਇੱਕੋ ਲਾਸਟ ਮਿੰਟ हमने इनसे यही बेनती की है कि अगर लोग वहाँ से बॉम्बे से चल के यहाँ पहुँच चुके हैं तो जिनकी डेस्टिनेशन अमृतसर जाना है उन्होंने, और 427 के करीब उनमें छोटे बच्चे भी हैं, फीमेल हैं, मेल हैं, उनको अपने घरों तक जाना है। सो इनमें लास्ट मिनट मैं और एसएसपी आए थे भी इनको रिक्वेस्ट करने ताकि इनको हो कि अगर चलो उन्होंने ट्रैक का सिंबॉलिक रोक के एक बार वो करना था वो भी कर लिया और अब इनको जाने दें। लेकिन I think अभी कमेटी ने मन बनाया कि हम अपना स्टैंड वही रखेंगे। सो अब देख रहे हैं कि जो बच्चे उनको कौन से स्टेशन पे हम ऑफ बोर्ड करवा के तो उनको सेफ पैसेज हम उनको अमृतसर तक पहुंचाने की।
सर कितने यात्री हैं इस ट्रेन में?
427 के करीब हैं जी।
तो सर कैसे लाया जाएगा? कोई व्यवस्था की गई? अगर नहीं मानते तो ब्यास रोका जाए?
नहीं जी, हमने बसों की व्यवस्था की हुई है, हम बसों को वहाँ पे लेके जाएंगे। मैं भी खुद मेरे ऑफिसर साहबान वहाँ जाके तो उनको फैसिलिटेट करेंगे, अमृतसर तक लेके जाएंगे जी और वहाँ पे उनको घरों तक पहुँचाते हैं।
तो सर अमृतसर से जो ट्रेनें चलनी थी वो आज चलेंगी क्या नहीं?
हम रेलवे अथॉरिटीज़ के साथ इसके दोबारा जो सिचुएशन बनी है अब लेटेस्ट जो है इसके बारे में उनसे भी डिस्कस करते हैं और we will see कि क्या इस पे लेटेस्ट कैसे करना है इन चीज़ों को।
सर अब माना जाए कि ये ट्रैक नहीं खुलेगा और ब्यास से जांच कहीं से भी आप बसें भेजेंगे?
हम बार बार आज भी फिर दोबारा अपील करेंगे जी, बाकी कमेटियों को भी कहेंगे और इनको दोबारा अपील करें कि अपने फैसले को रिकंसिडर करें, because ये स्टेट के हित में फैसला है, लोगों के हित में फैसला है। संघर्ष जारी रखें, संघर्ष रोकने के लिए कोई नहीं कह रहा है, लेकिन कम से कम ट्रैक जो हैं वो इनको फ्री पैसेज देना पड़ेगा।
सर, कल भी आपकी मीटिंग हुई थी, कल इनसे क्या बातचीत हुई थी इनको?
यही बातचीत है जी जो लगातार हम इनको कर रहे हैं। हम बार बार कोई चीज़ ऐसी नहीं चाहते कि कोई हम सख्त फैसला लेके इनको कहें, अपील कर रहे हैं और वो हमारी अपील इनको आज भी जारी है, कल भी जारी रहेगी। इसको किसी किस्म की ना हम सख्ती करने जा रहे हैं, ना हमारा मूड है इनका करने का।
सर, जब ये ट्रैक पे बैठने आपने रोकने, जब ये ट्रैक पे बैठना चाहते तो आपने रोकने की नहीं कोशिश की? बिल्कुल आराम से ही आपने ट्रैक पे रोकने की कोई कोशिश नहीं की गई?
ट्रैक किसी किस्म की कोई इनको हमने जो है ना जी कोई सख्ती का मतलब नहीं है, क्योंकि ये भी हमारे जो पिछले 60 दिनों से संघर्ष चल रहा है, बड़ा पीसफुल संघर्ष चल रहा है और हम नहीं चाहते भी किसी किस्म की ऐसा किसी की भी तरफ से ऐसा कोई पॉइंट हो जहां इस संघर्ष में कोई तलखी या किसी किस्म की आए। ये हमारी अखीरले समय तक यही कोशिश है कि पीसफुल रहे।
रेलवे के अधिकारियों से बात हुई कोई?
Thank you.
Thank you. तो अमृतसर के डिप्टी कमिश्नर गुरप्रीत सिंह खैरा जहां पे पहुंचे थे, तो 427 जो यात्री हैं जिन्हें अमृतसर लाने की व्यवस्था की जा रही है, फिर भी एक बार उन्होंने उनका कहना है कि तो अमृतसर के जो वरिष्ठ अधिकारी हैं जहां पे पहुंचे हुए हैं, तो उनका कहना है कि जो मुसाफिर हैं इनको बसों के जरिए ब्यास से लाया जाएगा, क्योंकि किसानों से बातचीत फेल हो गई है और ट्रैक एक बार फिर से जो बंद है किसानों द्वारा बंद कर दिया गया है। कैमरा पर्सन सिकंदर के साथ गगनदीप शर्मा, ABP news, Amritsar.